ਸੱਜਣੋ, ਇੱਕ ਵੀਡੀਓ ਕਵਰ ਕਰ ਲਈ ਬਚੀ ਮਿਰਜੇ ਵਾਲੇ ਦੇ ਘਰੇ। ਦੋ ਝੋਟੀਆਂ ਤਾਜ਼ੀਆਂ ਸੂਈਆਂ, ਤੀਜਾ ਤੀਜਾ ਸੂਆ ਆ। ਕੱਲ ਰਾਤ ਦੀ ਸੂਈ, ਕੱਟੇ ਨੂੰ ਜਨਮ ਦੇਤਾ, ਰੂਸ਼ਾ ਟੀਕਾ ਭਰਾਇਆ ਕਿਸੇ ਸੱਜਣ ਨੇ। ਬਾਹਲਾ ਹੀ ਜ਼ਬਰ ਕੱਟਾ ਦੇ ਗਈ ਆ, ਗਿੱਲੇ ਨਾੜੂਏ ਤੇ ਜੇਰ ਜੂਰ ਬਚੀ ਕਹਿੰਦਾ ਓਕੇ ਪੈ ਗਈ ਆ। ਤੇ ਧਾਰਾ ਧੂਰਾ ਤੁਹਾਨੂੰ ਵਿਖਾ ਦੀਆਂ, ਕਿੱਲੇ ਹੀ ਠੋਕ ਗਈ ਆ ਕਰਮਾਂ ਵਾਲੀ। ਏਡੀ ਖਰੀ ਝੋਟੀ ਆ, ਰੰਗ ਕਾਲੀ ਆ, ਦੋ ਕਵਾਲ ਹੋਣ ਤਾਂ ਹੋਣ ਪੂਛ ਚ।
ਹਾਂ, ਪੂਛ ਤੇ ਹੈਗੇ ਭੈਣ ਭਰਾ ਨੂੰ ਗਏ ਹਨਾ।
ਵੇਖੋ
ਹਾਂ, ਆ ਜਾ। ਠੰਡੀ ਸੀਲ ਬਾਕੀ ਬਹੁਤ ਆ, ਸੰਗਲ ਵੀ ਨਾਲ ਬੰਨੇ ਆਈ ਪਰ ਖੜੀ ਆ।
ਖੁੱਲੀ,
ਹਾਂ, ਖੁੱਲੀ ਆ ਤੇਰੇ ਸਾਹਮਣੇ।
ਕਿਆ ਬਾਤ ਆ। ਤੇ ਮਗਰ ਆ ਗਿਆ ਕੱਟਾ।
ਹਾਂ,
ਰੇਟ ਇਹਦਾ ਸ਼ਾਰਟ ਵੀਡੀਓ 'ਚ ਵੀ ਨੋਟ ਕਰ ਲਓ, ਕਿਉਂਕਿ ਮੁੜ ਕੇ ਕਈ ਭੈਣ ਭਰਾ ਕਹਿੰਦੇ ਰੇਟ ਨਹੀਂ ਦੱਸਿਆ।
ਬਿਲਕੁਲ।
ਇਹਦਾ ਰੇਟ ਇੱਕ ਤੀਹ ਕੀਤਾ ਵੀਰ ਨੇ ਤੇ ਕਹਿੰਦਾ ਵੀ ਇੱਕ ਲੱਖ ਤੇ ਪੱਚੀ ਹਜ਼ਾਰ ਦੀ ਜੱਸ ਨੋ।
ਹਾਂ,
ਤੇ ਆਹ ਸੱਜਣੋ ਆ ਗਈ ਤੀਜਾ ਸੂਆ, ਇਹਦੀਆਂ ਵੀ ਧਾਰਾਂ ਦੁੱਧ ਨਜ਼ਰ ਆਉਂਦਾ ਹੋਊ। ਇਹ ਝੋਟੀ ਦਵਾਉਣ ਲੱਗੇ ਤੁਹਾਨੂੰ ਸਿਰਫ ਤੇ ਸਿਰਫ ਨੱਬੇ ਹਜ਼ਾਰ ਦੀ, ਤਾਜੀ ਸੂਈ ਗਿੱਲੀ, ਬੜਾ ਚੋਣ ਚੰਗਾ ਲੱਗਾ।
ਗਿੱਲੀ ਜਮਾ।
ਵੀਡੀਓ ਦੀ ਵੇਟ ਕਰਿਓ। ਧੰਨਵਾਦ।